ਭਾਈ ਮਰਦਾਨੇ ਤੋਂ ਬਾਅਦ ਗੁਰੂ ਨਾਨਕ ਸਾਹਿਬ ਕਿਤੇ ਵੀ ਉਦਾਸੀ ਕਰਨ ਨਹੀਂ ਗਏ। ਭਾਈ ਸਾਹਿਬ ਤੋਂ ਬਾਅਦ ਮਹਾਰਾਜ ਬਾਹਰ ਨਹੀਂ ਨਿਕਲੇ ਜ਼ਿਆਦਾ। ਰਬਾਬ ਆਪ ਚੁੱਕੀ, ਬਾਬਾ ਜੀ ਆ ਗਏ। ਮਰਦਾਨੇ ਦੇ ਘਰ ਸੁਨੇਹਾ ਘੱਲਿਆ, ਭਾਈ ਸਾਹਿਬ ਦੇ ਘਰ, ਭਾਈ ਮਰਦਾਨਾ ਜੀ ਦੇ, ਭਾਈ ਮਰਦਾਨਾ ਜੀ ਦੇ ਘਰ ਸੁਨੇਹਾ ਘੱਲਿਆ। ਉਹਨਾਂ ਦੇ ਦੋਨੋਂ ਬੇਟੇ ਸਜਾਦਾ ਤੇ ਰਜਾਦਾ, ਰਾਤੀਂ ਮੈਂ ਕਿਹਾ ਸੀ, ਦੋਨੋਂ ਬੇਟੇ ਸਜਾਦਾ ਤੇ ਰਜਾਦਾ ਆ ਗਏ। ਕੀ ਦੇਖਦੇ ਆ ਕਿ ਰਬਾਬ ਕੱਪੜੇ 'ਚ ਲਪੇਟੀ ਕੋਲ ਪਈ ਹੈ, ਪਰ ਅੱਬੂ ਨਹੀਂ। ਮਨ ਚ ਆਇਆ ਸ਼ਾਇਦ ਅੱਬੂ ਕਿਤੇ ਖੱਬੇ ਸੱਜੇ ਹੈ। ਬਾਬਾ ਜੀ ਨੂੰ ਮੱਥਾ ਟੇਕਿਆ, ਸਤਿਗੁਰੂ ਗੰਭੀਰ ਬੈਠੇ ਆ। ਹੁਣ ਇਸ ਗੱਲ ਨੂੰ ਇਹ ਢਹਿੰਦੀ ਕਲਾ ਚ ਨਹੀਂ ਜਾਣਾ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਿਆਨ। ਬਾਬਾ ਜੀ ਬਹੁਤ ਗੰਭੀਰ ਬੈਠੇ ਆ, ਖਾਮੋਸ਼ੀ ਹਰ ਪਾਸੇ। ਭਾਈ ਸਜਾਦਾ ਕਹਿੰਦੇ ਨੇ, ਚੁੱਪ ਨੂੰ ਤੋੜਦਾ ਹੈ। ਕਹਿੰਦਾ, ਬਾਬਾ ਜੀ, ਸਤਿਗੁਰੂ ਨੂੰ, ਮੇਰਾ ਅੱਬੂ ਕਿੱਥੇ ਹੈ? ਪੁੱਤਰ ਨੇ, ਸਾਡਾ ਅੱਬੂ ਕਿੱਥੇ ਹੈ? ਸਾਡੇ ਪਿਤਾ ਜੀ ਕਿੱਥੇ ਨੇ? ਜਦੋਂ ਦੁਬਾਰਾ ਪੁੱਛਦੇ ਨੇ, ਸਾਡਾ ਅੱਬੂ ਕਿੱਥੇ? ਤੇ ਮਹਾਰਾਜ ਸਜਾਦੇ ਵੱਲ ਮੂੰਹ ਕਰਕੇ ਕਹਿੰਦੇ ਆ, ਬੇਟਾ, ਤੇਰਾ ਅੱਬੂ ਆਪਣੇ ਘਰ ਚਲਾ ਗਿਆ ਹੈ। ਜਿਹੜੇ ਆਪਣੇ ਘਰ ਚਲੇ ਜਾਣ।